ਸਤਿ ਸ੍ਰੀ ਅਕਾਲ ਦੋਸਤੋ। ਦੋਸਤੋ, ਅੱਜ ਮੈਂ ਤੁਹਾਨੂੰ ਸਫਲਤਾ ਦਾ ਮੰਤਰ ਦੱਸਣ ਲੱਗਾ। ਜੀਵਨ ਦੇ ਵਿੱਚ ਇੱਕ ਨੌਜਵਾਨ ਸੀ ਤੇ ਉਹ ਹਰ ਕੰਮ ਦੇ ਵਿੱਚੋਂ ਫੇਲ ਹੋਈ ਜਾ ਰਿਹਾ ਸੀ। ਜਿਹੜੇ ਵੀ ਕੰਮ ਨੂੰ ਹੱਥ ਪਾਉਂਦਾ ਤੇ ਫੇਲੀਅਰ ਉਹਦੇ ਹੱਥ ਲੱਗਦੀ ਸੀ, ਅਸਫਲਤਾ ਹੀ ਉਹਦੇ ਹੱਥ ਲੱਗਦੀ ਸੀ। ਕਿਸੇ ਕੰਮ ਦੇ ਵਿੱਚ ਵੀ ਉਹ ਸਫਲ ਨਹੀਂ ਸੀ ਹੋ ਪਾ ਰਿਹਾ। ਸੋ ਉਸ ਨੌਜਵਾਨ ਨੂੰ ਕਿਸੇ ਨੇ ਦੱਸ ਪਾਈ ਕਿ ਫਲਾਣੇ ਫਲਾਣੀ ਜਗ੍ਹਾ ਤੇ ਚਲੇ ਜਾਓ, ਉੱਥੇ ਇੱਕ ਸਾਧੂ ਆ, ਉਹ ਸਾਧੂ ਤੈਨੂੰ ਸਫਲਤਾ ਦਾ ਮੰਤਰ ਦੇਵੇਗਾ। ਸੋ ਨੌਜਵਾਨ ਲੱਭਦਾ ਲਭਾਉਂਦਾ, ਪੈਂਡਾ ਤੈਅ ਕਰਦਾ ਉਹ ਸਾਧੂ ਦੇ ਕੋਲ ਜਾ ਪਹੁੰਚਿਆ। ਸਾਧੂ ਨੂੰ ਕਹਿਣ ਲੱਗਾ ਕਿ ਬਾਬਾ ਜੀ, ਮੈਨੂੰ ਬੜੀ ਦੂਰੋਂ ਆਇਆ ਤੇ ਮੈਨੂੰ ਤੁਹਾਡੀ ਦੱਸ ਪਈ ਆ ਕਿ ਤੁਸੀਂ ਮੈਨੂੰ ਸਫਲਤਾ ਦਾ ਮੰਤਰ ਦਿਓ। ਮੈਂ ਜਿਹੜੇ ਵੀ ਕੰਮ ਨੂੰ ਹੱਥ ਪਾਉਣਾ, ਉਹ ਸਿਰੇ ਨਹੀਂ ਚੜ੍ਹਦਾ, ਉਹਦੇ ਵਿੱਚ ਅਸਫਲਤਾ ਹੀ ਮੇਰੇ ਹੱਥ ਲੱਗਦੀ ਆ, ਤੇ ਮੈਨੂੰ ਤੁਸੀਂ ਸਫਲਤਾ ਦਾ ਮੰਤਰ ਦਿਓ। ਉਹ ਨੌਜਵਾਨ ਸਾਧੂ ਨੂੰ ਕਹਿਣ ਲੱਗਾ। ਅੱਛਾ ਜੀ, ਉਹ ਸਾਧੂ ਨੇ ਕਿਹਾ ਕਿ ਅਗਲੇ ਦਿਨ ਸਵੇਰੇ ਸਵੇਰੇ ਮੇਰੇ ਕੋਲ ਆਈਂ ਨਦੀ ਦੇ ਕੰਢੇ ਤੇ, ਮੈਂ ਤੈਨੂੰ ਸਫਲਤਾ ਦਾ ਮੰਤਰ ਦਿਆਂਗਾ। ਉਹ ਜਦੋਂ ਅਗਲੇ ਦਿਨ ਸਵੇਰ ਹੋਈ ਤੇ ਨੌਜਵਾਨ ਨਦੀ ਦੇ ਕੰਢੇ ਤੇ ਸਾਧੂ ਦੇ ਕਹਿਣ ਮੁਤਾਬਕ ਪਹੁੰਚ ਗਿਆ। ਸਾਧੂ ਉਹਨੂੰ ਨਦੀ ਦੇ ਵਿੱਚ ਲੈ ਗਿਆ। ਜਦੋਂ ਇੱਥੇ ਛਾਤੀ ਤੱਕ ਪਾਣੀ ਆ ਗਿਆ ਤੇ ਸਾਧੂ ਨੇ ਅਚਾਨਕ ਉਹਨੂੰ ਧੌਣ ਤੋਂ ਜ਼ੋਰ ਨਾਲ ਫੜ ਕੇ ਤੇ ਉਹਦੀ ਧੌਣ ਨੂੰ ਨਦੀ ਦੇ ਵਿੱਚ, ਨੌਜਵਾਨ ਦੀ ਧੌਣ ਨੂੰ ਡੁਬੋ ਦਿੱਤਾ। ਉਹ ਜਦੋਂ ਗੋਤੇ ਆਉਣ ਲੱਗੇ, ਸਾਹ ਰੁਕਣ ਲੱਗਾ, ਨੌਜਵਾਨ ਨੂੰ ਲੱਗਾ ਕਿ ਉਹ ਸਾਧੂ ਨੂੰ ਲੱਗਾ ਕਿ ਇਹਨੇ ਹੁਣ ਮਾਰੇ ਜਾਣਾ, ਸਾਹ ਰੁਕਣਾ, ਉਹਨੇ ਬਾਹਰ ਖਿੱਚ ਲਿਆ ਤੇ ਨਦੀ ਚੋਂ ਬਾਹਰ ਲਾਇਆ। ਸਾਧੂ ਕਹਿਣ ਲੱਗਾ ਕਿ ਵੇਖ ਜਵਾਨਾ, ਇਹ ਸੀਗਾ ਸਫਲਤਾ ਦਾ ਮੰਤਰ। ਤੇ ਨੌਜਵਾਨ ਕਹਿਣ ਲੱਗਾ, ਬਾਬਾ ਜੀ, ਇਹ ਕਿਹੋ ਜਿਹਾ ਮੰਤਰ ਆ, ਤੁਸੀਂ ਤੇ ਮਾਰ ਹੀ ਦੇਣ ਲੱਗੇ ਸੋ। ਮੈਂ ਤੁਹਾਡੇ ਕੋਲੋਂ ਸਫਲਤਾ ਦਾ ਮੰਤਰ ਪੁੱਛਣ ਆਇਆ ਤੇ ਤੁਸੀਂ ਮੈਨੂੰ ਨਦੀ ਦੇ ਵਿੱਚ ਗੋਤੇ ਦੇਣੇ ਸ਼ੁਰੂ ਕਰ ਦਿੱਤੇ। ਮੇਰਾ ਤੇ ਸਾਹ ਰੁਕ ਚੱਲਿਆ ਸੀ, ਮੈਂ ਤੇ ਮਰ ਹੀ ਚੱਲਿਆ ਸਾਂ। ਅੱਛਾ, ਉਹ ਸਾਧੂ ਨੇ ਕਿਹਾ ਕਿ ਜਦੋਂ ਤੈਨੂੰ ਮੈਂ ਨਦੀ ਦੇ ਵਿੱਚ ਤੇਰੀ ਗਰਦਨ ਤੋਂ ਫੜ ਕੇ ਤੈਨੂੰ ਗੋਤੇ ਦਿੱਤੇ ਸੀਗੇ, ਤੇਰਾ ਸਾਹ ਉਹ ਮਤਲਬ ਘੁੱਟਿਆ ਸੀਗਾ ਪਾਣੀ ਦੇ ਵਿੱਚ, ਤੇਰਾ ਚਿਹਰਾ ਸਾਰਾ ਪਾਣੀ ਦੇ ਵਿੱਚ ਡੁੱਬਾ ਸੀ, ਤੇ ਉਦੋਂ ਸਭ ਤੋਂ ਵੱਧ ਤੂੰ ਕਿਹੜੀ ਚੀਜ਼ ਨੂੰ ਚਾਹ ਰਿਹਾ ਸਾਂ? ਬੜੀ ਸ਼ਿੱਦਤ ਦੇ ਨਾਲ ਕਿਹੜੀ ਚੀਜ਼ ਨੂੰ ਚਾਹ ਰਿਹਾ ਸਾਂ? ਉਹ ਨੌਜਵਾਨ ਕਹਿਣ ਲੱਗਾ, ਬਾਬਾ ਜੀ, ਉਦੋਂ ਮੈਨੂੰ ਮੌਤ ਅੱਖਾਂ ਅੱਗੇ ਦਿਸ ਰਹੀ ਸੀ ਤੇ ਮੈਂ ਜ਼ਿੰਦਗੀ ਨੂੰ ਚਾਹ ਰਿਹਾ ਸਾਂ। ਮੈਨੂੰ ਇਹ ਸੀ ਕਿ ਕਿਸੇ ਤਰ੍ਹਾਂ ਮੈਂ ਬਚ ਜਾਵਾਂ ਤੇ ਮੈਨੂੰ ਮੇਰੀ ਜ਼ਿੰਦਗੀ ਦੁਬਾਰਾ ਮਿਲ ਜਾਵੇ। ਇਹ ਬਾਬੇ ਨੇ ਤੇ ਮੈਨੂੰ ਜਿਹੜਾ ਨਾ ਹੁਣ ਮਾਰ ਹੀ ਦੇਣ ਲੱਗਾ ਜਾਪਦਾ, ਮੈਂ ਜ਼ਿੰਦਗੀ ਨੂੰ ਬੜੀ ਸ਼ਿੱਦਤ ਦੇ ਨਾਲ ਚਾਹ ਰਿਹਾ ਸਾਂ।
ਤਾਂ ਉਹ ਸਾਧੂ ਕਹਿਣ ਲੱਗਾ ਕਿ ਇਹੀ ਤੇਰੀ ਸਫਲਤਾ ਦਾ ਮੰਤਰ ਆ। ਜਦੋਂ ਤੈਨੂੰ ਨਦੀ ਦੇ ਅੰਦਰ ਮੌਤ ਅੱਖਾਂ ਅੱਗੇ ਦਿਸ ਰਹੀ ਸੀ, ਤੇਰਾ ਸਾਹ ਘੁੱਟ ਰਿਹਾ ਸੀ, ਤੂੰ ਮਾਰੇ ਜਾਣਾ ਸੀ, ਤਾਂ ਤੂੰ ਜ਼ਿੰਦਗੀ ਨੂੰ ਜਿਸ ਸ਼ਿੱਦਤ ਦੇ ਨਾਲ ਚਾਹਿਆ ਨਾ, ਉਸੇ ਸ਼ਿੱਦਤ ਦੇ ਨਾਲ ਆਪਣੀ ਜੀਵਨ ਦੇ ਵਿੱਚ ਸਫਲਤਾ ਦੇ ਮਗਰ ਪੈ। ਜਿਹੜੇ ਵੀ ਕੰਮ ਨੂੰ ਤੂੰ ਹੱਥ ਪਾਉਣਾ ਹੈ ਨਾ, ਉਹਨੂੰ ਇਕਾਗਰ ਮਨ ਨਾਲ ਕਰ ਔਰ ਓਨੀ ਸ਼ਿੱਦਤ ਨਾਲ ਜਿੰਨਾ ਨਦੀ ਦੇ ਅੰਦਰ ਤੂੰ ਜ਼ਿੰਦਗੀ ਨੂੰ ਚਾਹੁੰਦਾ ਸੀ ਨਾ, ਓਨੀ ਸ਼ਿੱਦਤ ਦੇ ਨਾਲ ਤੂੰ ਜੀਵਨ ਦੇ ਵਿੱਚ ਸਫਲਤਾ ਨੂੰ ਚਾਹ ਤੇ ਤੈਨੂੰ ਸਫਲਤਾ ਜ਼ਰੂਰ ਮਿਲੇਗੀ। ਕਿਉਂਕਿ ਅਸੀਂ ਕੋਈ ਵੀ ਕੰਮ ਅੱਧੇ ਅਧੂਰੇ ਮਨ ਨਾਲ ਕਰਦੇ ਹਾਂ, ਸਾਡਾ ਧਿਆਨ ਖਿੰਡਿਆ ਪੁੰਡਿਆ ਹੁੰਦਾ ਆ, ਅੱਧਾ ਧਿਆਨ ਉਧਰ, ਅੱਧਾ ਧਿਆਨ ਉਧਰ। ਉਹ ਕਹਿੰਦੇ ਨੇ ਕਿ ਧਿਆਨ ਨਾਲ ਕਰੋ। ਧਿਆਨ ਦਾ ਮਤਲਬ ਹੈ ਕਿ ਧਿਆਨ ਨੂੰ ਇਕਾਗਰ ਕਰਕੇ ਕਰੋ। ਔਰ ਗੁਰਬਾਣੀ ਦੇ ਵਿੱਚ ਇਹਦਾ ਜਿਹੜਾ ਸਭ ਤੋਂ ਸਰਲ ਫਾਰਮੂਲਾ ਜਿਹੜਾ ਮਿਲਦਾ, ਨਾਮ ਸਿਮਰਨ ਦਾ ਅਭਿਆਸ। ਤੁਸੀਂ ਨਾਮ ਸਿਮਰਨ ਦੇ ਅਭਿਆਸ ਨੂੰ ਬੇਸ਼ੱਕ ਮੰਨੋ ਜਾਂ ਨਾ ਮੰਨੋ, ਪਰ ਇਹਦਾ ਇੱਕ ਫਾਇਦਾ ਜ਼ਰੂਰ ਹੈ ਕਿ ਤੁਹਾਡਾ ਮਨ ਇਕਾਗਰ ਹੋ ਜਾਂਦਾ। ਤੁਹਾਡੇ ਮਨ ਦੇ ਅੰਦਰ ਅਥਾਹ ਸ਼ਕਤੀਆਂ ਨੇ ਔਰ ਜਦੋਂ ਉਹ ਸ਼ਕਤੀਆਂ, ਮਨ ਇਕਾਗਰ ਹੋ ਜਾਂਦਾ ਤਾਂ ਮਨ ਉਹਨਾਂ ਸ਼ਕਤੀਆਂ ਦੀ ਆਟੋਮੈਟਿਕਲੀ ਵਰਤੋਂ ਕਰਦਾ ਆ। ਇਸੇ ਕਰਕੇ ਨਾਮ ਸਿਮਰਨ ਦਾ ਅਭਿਆਸ ਜਿਹੜਾ ਆ, ਉਹ ਪ੍ਰਮਾਤਮਾ ਨਾਲ ਜੁੜਨ ਦਾ ਵੀ ਫਾਰਮੂਲਾ ਆ ਔਰ ਜੀਵਨ ਦੇ ਵਿੱਚ ਸਫਲਤਾ ਦਾ ਵੀ ਫਾਰਮੂਲਾ ਆ ਕਿ ਤੁਸੀਂ ਆਪਣੇ ਮਨ ਨੂੰ ਇਕਾਗਰ ਕਰ ਸਕਦੇ ਹੋ। ਜਿਵੇਂ ਉਹ ਨੌਜਵਾਨ ਨਦੀ ਦੇ ਵਿੱਚ ਜ਼ਿੰਦਗੀ ਨੂੰ ਚਾਹ ਰਿਹਾ ਸੀ, ਕਿਉਂਕਿ ਉਹਦਾ ਧਿਆਨ ਪੂਰਾ ਕੇਂਦਰਿਤ ਸੀ ਕਿ ਮੈਨੂੰ ਹੁਣ ਜ਼ਿੰਦਗੀ ਮਿਲੇ। ਇਸੇ ਤਰ੍ਹਾਂ ਜੀਵਨ ਦੇ ਵਿੱਚ ਜਦੋਂ ਉਹ ਕੋਈ ਕੰਮ ਕਰਦਾ ਤਾਂ ਉਹ ਪੂਰਾ ਇਕਾਗਰ ਧਿਆਨ ਕਰਦਾ ਕਿ ਮੈਨੂੰ ਹੁਣ ਸਫਲਤਾ ਮਿਲਣੀ ਚਾਹੀਦੀ ਹੈ, ਮੈਂ ਇਕਾਗਰ ਹੋ ਕੇ ਕੰਮ ਕਰਨਾ। ਉਹਨੂੰ ਪੂਰਾ ਟਾਰਗੇਟ, ਆਪਣੇ ਜਿਹੜਾ ਲਕਸ਼ ਆ, ਜਿਹੜਾ ਨਿਸ਼ਾਨਾ, ਉਸ ਤੇ ਟਾਰਗੇਟ ਕਰਨਾ ਹੈ। ਪਰ ਬਹੁਤੀ ਵਾਰ ਸਾਡਾ ਮਨ, ਸਾਡਾ ਧਿਆਨ ਖਿੰਡਿਆ ਪੁੰਡਿਆ ਹੁੰਦਾ। ਸੜਕਾਂ ਤੇ ਜਾਂਦਿਆਂ ਜਿਹੜੇ ਐਕਸੀਡੈਂਟ ਹੁੰਦੇ ਨੇ ਨਾ, ਇਹ ਵੀ ਸਾਡਾ ਮਨ ਧਿਆਨ ਜਿਹੜਾ ਹੋਰ ਕਿਤੇ ਲੱਗਾ ਹੁੰਦਾ। ਬਹੁਤ ਵਾਰ ਵੇਖਿਆ ਕਿ ਉਹ ਮੋਟਰਸਾਈਕਲਾਂ ਦੇ ਜਿਹੜੇ ਸਾਈਡ ਦੇ ਸਟੈਂਡ ਆ, ਉਹ ਖੁੱਲ੍ਹੇ ਰਹਿ ਜਾਂਦੇ ਨੇ, ਕਿਉਂਕਿ ਉਹ ਧਿਆਨ ਹੀ ਨਹੀਂ ਹੁੰਦਾ। ਉਹ ਡਰਾਈਵਿੰਗ ਕਰਦੇ ਨੇ, ਸਾਡਾ ਮਨ ਜਿਹੜਾ ਕਿਤੇ ਹੋਰ ਫਿਰ ਰਿਹਾ ਹੁੰਦਾ, ਅਸੀਂ ਇਕਾਗਰਚਿੱਤ ਨਹੀਂ ਹੋ ਸਕਦੇ। ਔਰ ਜਿਹੜੇ 90% ਐਕਸੀਡੈਂਟਾਂ ਦਾ ਕਾਰਨ ਇਹ ਨਹੀਂਗਾ ਕਿ ਸੜਕਾਂ ਮਾੜੀਆਂ ਨੇ ਜਾਂ ਇੱਥੇ ਲੋਕ ਉਹ ਟ੍ਰੈਫਿਕ ਦੇ ਨਿਯਮਾਂ ਨੂੰ ਮੰਨਦੇ, ਉਹ ਵੀ ਕਾਰਨ ਹੋਏਗਾ, ਪਰ 90% ਇਹ ਆ ਕਿ ਜਿਹੜੀ ਸੜਕਾਂ ਤੇ ਆਉਂਦਿਆਂ ਜਾਂਦਿਆਂ ਸਾਡਾ ਧਿਆਨ ਖਿੰਡਿਆ ਪੁੰਡਿਆ ਹੁੰਦਾ ਆ। ਔਰ ਜੀਵਨ ਦੇ ਵਿੱਚ ਜਦੋਂ ਵੀ ਕੋਈ ਕੰਮ ਕਰਨਾ, ਉਹਨੂੰ ਇੱਕ ਮਨ ਹੋ ਕੇ ਕਰੋ। ਔਰ ਗੁਰਬਾਣੀ ਦੇ ਵਿੱਚ ਜਿਹੜਾ ਨਾਮ ਸਿਮਰਨ ਆ ਨਾ, ਨਾਮ ਸਿਮਰਨ ਦਾ ਜਿਹੜਾ ਉਹਨਾਂ ਨੇ ਲਕਸ਼ ਸਾਨੂੰ ਦਿੱਤਾ ਆ, ਉਹ ਸਾਡੇ ਹੋਰ ਕਿਸੇ ਕੰਮ ਆਵੇ ਜਾਂ ਨਾ ਆਵੇ, ਚਲੋ ਦਰਗਾਹ 'ਚ ਕੰਮ ਆਵੇ ਜਾਂ ਇੱਥੇ ਆਵੇ, ਪਰ ਉਹ ਆਪੋ ਆਪਣੇ ਵਿਚਾਰ ਨੇ। ਪਰ ਉਹਦੇ ਨਾਲ ਤੁਹਾਨੂੰ ਮਨ ਇਕਾਗਰ ਕਰਨ ਦਾ ਜਿਹੜਾ ਮੌਕਾ ਉਹ ਜ਼ਰੂਰ ਮਿਲਦਾ ਆ। ਮਨ ਦੀਆਂ ਸਾਰੀਆਂ ਸ਼ਕਤੀਆਂ ਜਿਹੜੀਆਂ ਇੱਕ ਮਤ ਹੋ ਕੇ ਨਾ ਤੁਸੀਂ ਕੰਮ ਕਰ ਸਕਦੇ ਜੇ, ਤੁਹਾਨੂੰ ਅਵੱਸ਼ ਜੀਵਨ 'ਚ ਸਫਲਤਾ ਮਿਲਦੀ ਹੈ।